ਮੋਗਾ ਦੇ ਵਿੱਚ ਹੋਏ ਬਾਬਾ ਗੁਰਵਿੰਦਰ ਸਿੰਘ ਖੇੜੀ ਹੋਰਾਂ ਦੇ ਨਾਲ ਧੱਕੇ ਤੋਂ ਬਾਅਦ ਬਾਬਾ ਜੀ ਨੇ ਇੰਟਰਵਿਊ ਦਿੱਤਾ ਅਤੇ ਇੰਟਰਵਿਊ ਦੇ ਵਿੱਚ ਬੜੀ ਸਹਿਜਤਾ ਅਤੇ ਨਿਮਰਤਾ ਦੇ ਨਾਲ ਸਾਰੇ ਜਵਾਬ ਦਿੱਤੇ ਗੱਲਾਂ ਬਾਤਾਂ ਦੇ। ਬਾਬਾ ਜੀ ਨੇ ਕਿਹਾ ਕਿ ਮੈਂ ਇੱਥੇ ਆਇਆ ਸੀ ਘੋੜਾ ਪਾਉਣ ਦੇ ਲਈ ਵੀ ਇੱਥੇ ਆਪਣੀ ਕੰਪੀਟੀਸ਼ਨ ਦੇ ਵਿੱਚ ਉੱਤੋਂ ਸਪੋਰਟ ਇੰਨਾ ਜ਼ਿਆਦਾ ਮਿਲਿਆ ਮੈਨੂੰ ਕਿ ਮੇਰੇ ਕੈਂਪ ਦੇ ਵਿੱਚ ਦੋ ਸੌ ਤਿੰਨ ਸੌ ਲੋਕ ਆ ਗਏ, ਕਹਿੰਦੇ ਬਾਬਾ ਜੀ ਤੁਸੀਂ ਘੋੜਾ ਪਵਾਓ ਕੰਪੀਟੀਸ਼ਨ ਦੇ ਵਿੱਚ। ਤਾਂ ਫਿਰ ਉੱਤੋਂ ਪੰਜਾਬ ਸ਼ਿੰਗਾਰ ਵੀ ਇੱਥੇ ਆ ਕੇ ਰੂਹ ਖਿੜ ਗਈ ਉਹਦੀ, ਅੱਛਾ ਪਰਫੋਰਮ ਕਰਨ ਲੱਗਿਆ। ਤਾਂ ਫਿਰ ਆਪਾਂ ਨੇ ਸੋਚਿਆ ਚਲੋ ਵੀ ਆਪਾਂ ਕੰਪੀਟੀਸ਼ਨ ਲੜ ਲਈਏ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਵੀ ਜੇ ਮੇਰੇ ਕੋਲ ਜਹਾਜ਼ ਹੁੰਦਾ ਨਾ, ਮੈਂ ਪੂਰੀ ਦੁਨੀਆ ਦੇ ਕੰਪੀਟੀਸ਼ਨ ਲੜਨੇ ਸੀ। ਤਾਂ ਚਲੋ ਜਹਾਜ਼ ਨਹੀਂ, ਆਪਾਂ ਦੁਨੀਆ ਦੇ ਵਿੱਚ ਘੁੰਮ ਨਹੀਂ ਸਕਦੇ ਘੋੜੇ ਨੂੰ ਲੈ ਕੇ। ਫਿਰ ਬਾਬਾ ਜੀ ਨੇ ਕਿਹਾ ਵੀ ਜਗਰਾਉਂ ਦੇ ਵਿੱਚ ਜਿਹੜਾ ਮੇਲਾ ਆ, ਕੰਪੀਟੀਸ਼ਨ ਆ, ਸਤਾਰਾਂ ਅਠਾਰਾਂ ਉੱਨੀ ਫਰਵਰੀ ਆ ਸ਼ਾਇਦ, ਤਾਂ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਹੈ ਬਾਬਾ ਜੀ ਨੇ। ਐਂ ਨਹੀਂ ਕਿਹਾ ਵੀ ਮੈਂ ਇਕੱਲਾ ਹੀ ਮੈਂ ਕ- ਪੰਜਾਬ ਸ਼ਿੰਗਾਰ ਲੈ ਕੇ ਆਊਂਗਾ, ਹੋਰ ਵੀ ਜਿੰਨੇ ਵੀ ਸਾਰੇ ਨੇ, ਸਾਰਿਆਂ ਦੇ ਨਾਮ ਲਿੱਤੇ ਸਾਰੇ ਘੋੜਿਆਂ 'ਤੇ। ਕਹਿੰਦਾ ਬਾਬਾ ਜੀ ਵੀ ਬੇਸ਼ੱਕ ਤੁਸੀਂ ਚਾਹੁੰਦੇ ਹੋ ਵੀ ਮੈਂ ਆਪਣਾ ਘੋੜਾ ਪੰਜਾਬ ਸ਼ਿੰਗਾਰ ਕੰਪੀਟੀਸ਼ਨ ਦੇ ਵਿੱਚ ਨਹੀਂ ਪਾਊਂਗਾ, ਪਰ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਘੋੜੇ ਲੈ ਕੇ ਆਉਣੇ ਆ। ਭਲਾ ਦੇਖੋ ਐਡਾ ਜਿਗਰਾ ਕਿਸੇ ਦਾ ਹੋ ਸਕਦਾ ਆ ਜਿਹੜਾ ਇੰਨੀ ਗੱਲ ਤਾਂ ਕਹਿ ਦੇ ਵੀ ਮੈਂ ਆਪਣਾ ਪੰਜਾਬ ਸ਼ਿੰਗਾਰ ਕੰਪੀਟੀਸ਼ਨ ਦੇ ਵਿੱਚ ਨਹੀਂ ਲਾਊਂਗਾ, ਪਰ ਤੁਸੀਂ ਸਾਰਿਆਂ ਨੇ ਲੈ ਕੇ ਆਉਣੇ ਆ। ਇਹ ਹੁੰਦੀ ਹੈ ਦੋਸਤੋ ਏਕਤਾ ਵਾਲੀ ਗੱਲ। ਬਾਬਾ ਗੁਰਵਿੰਦਰ ਸਿੰਘ ਵਾਸਤੇ ਵੀਡੀਓ ਨੂੰ ਠੋਕ ਕੇ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਆਪਾਂ ਇਸੇ ਹੀ ਗੱਲ ਦੇ ਫੈਨ ਆ ਬਾਬਾ ਗੁਰਵਿੰਦਰ ਸਿੰਘ ਜੀ ਦੇ। ਜਿਨ੍ਹਾਂ ਦੇ ਗੋਡੇ ਦੁਖਦੇ ਆ ਉਹਨਾਂ ਵਾਸਤੇ ਏਸਿਕਸ ਦੇ ਇਹ ਜੁੱਤੇ ਬਹੁਤ ਵਧੀਆ ਨੇ, ਪਰਸਨਲੀ ਯੂਜ਼ਡ ਨੇ, ਬਹੁਤ ਸਾਰੇ ਲੋਕ ਮੇਰੇ ਜਾਣ ਪਛਾਣ ਦੇ ਯੂਜ਼ ਕਰਦੇ ਨੇ, ਉਹਨਾਂ ਦੇ ਗੋਡੇ ਉਸ ਤੋਂ ਬਾਅਦ ਸੈੱਟ ਨੇ। ਇੱਕ ਵਾਰੀ ਖਰੀਦਿਓ ਜ਼ਰੂਰ ਇਹਨਾਂ ਨੂੰ। ਲਿੰਕ ਦੋਨੋਂ ਪ੍ਰੋਡਕਟਸ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਾ ਆ।